ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਸ ਤਰ੍ਹਾਂ ਕਿ ਆਪ ਜੀ ਚੰਗੀ ਤਰ੍ਹਾਂ ਜਾਣਦੇ ਹੋ, ਬੀਤੇ ਐਤਵਾਰ ਰਾਤੀ ਤਕਰੀਬਨ 12:30 ਦੇ ਕਰੀਬ ਸਾਨੂੰ ਕਾਲ ਆਉਂਦੀ ਹੈ, ਜਿਸ 'ਚ ਦੱਸਿਆ ਜਾਂਦਾ ਪੀਰਾਂ ਗੜੀ ਦੇ ਉੱਤੇ ਫਲਾਈਓਵਰ ਦੇ ਵਿੱਚ ਮਹਾਰਾਜ ਦੀ ਬੇਅਦਬੀ ਹੋਈ ਹੈ। ਮਗਰ ਅਸੀਂ ਉਸ ਵੀਡੀਓ ਦੇ ਵਿੱਚ ਸੰਗਤਾਂ ਨੂੰ ਇਹ ਕਲੀਅਰ ਕਰ ਦਿੱਤਾ ਸੀ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਹੀਂ ਸੀ, ਉਹ ਇੱਕ ਜਨਮ ਸਾਖੀ, ਜਿਹੜੀਆਂ ਸਾਖੀ ਅਸੀਂ ਪੜ੍ਹਦੇ ਹਾਂ, ਉਹ ਜਨਮ ਸਾਖੀ ਦੀ ਛਪਾਈ ਜਿੱਥੋਂ ਹੁੰਦੀ ਹੈ, ਉੱਥੋਂ ਕਿਤੇ ਟਰੱਕ ਜਾ ਰਿਹਾ ਜਿਹਦੇ ਚੋਂ ਉਹ ਗਿਰ ਗਈ। ਹਾਲਾਂਕਿ 3-4 ਕਿਲੋਮੀਟਰ ਦੇ ਏਰੀਏ ਦੇ ਵਿੱਚ ਉਸ ਜਨਮ ਸਾਖੀ ਦੇ ਜਿਹੜੇ ਅੰਗ ਸੀ ਉਹ ਖਿਲਰੇ ਪਏ ਸੀ, ਜਿਨ੍ਹਾਂ ਨੂੰ ਸਿੱਖ ਸੰਗਤਾਂ ਵੱਲੋਂ, ਨੌਜਵਾਨਾਂ ਵੱਲੋਂ ਅੱਧੀ ਰਾਤ ਨੂੰ ਇਕੱਠਾ ਕੀਤਾ ਗਿਆ। ਅਗਰ ਮੇਰੇ ਵੀਰਾਂ ਨੇ ਮੇਰੀ ਵੀਡੀਓ ਵੇਖੀ ਹੋਏਗੀ ਤੇ ਮੈਂ ਉਹਦੇ ਵਿੱਚ ਇਹ ਗੱਲ ਉਸੇ ਦਿਨ ਸ਼ੱਕ ਦੀ ਬਿਨਾ ਤੇ ਕਰ ਦਿੱਤੀ ਸੀ ਕਿ ਕਿਉਂਕਿ ਸਾਨੂੰ ਇੱਕ ਬੋਰੀ ਮਿਲੀ ਸੀ, ਜਿਸ ਬੋਰੀ ਵਿੱਚੋਂ ਲੱਗਦਾ ਸੀ, ਸਾਨੂੰ ਡਾਊਟ ਸੀ ਕਿ ਇਹ ਕੋਈ ਟਰੱਕ ਤੋਂ ਜਾ ਰਿਹਾ ਤੇ ਉਹਦੇ ਵਿੱਚੋਂ ਗਿਰਿਆ। ਪੁਲਿਸ ਨੂੰ ਕਾਲ ਕਰ ਦਿੱਤੀ ਗਈ ਸੀ ਔਰ ਤਫਤੀਸ਼ ਤੋਂ ਜਦੋਂ ਪ੍ਰਿੰਟਰ ਦਾ ਨੰਬਰ ਨਿਕਲਿਆ, ਜਿਹੜਾ ਉਸ ਪ੍ਰਿੰਟਿੰਗ ਨੂੰ ਛਾਪਦੇ ਨੇ, ਉਹ ਨੰਬਰ ਕਲੀਅਰ ਹੋਣ ਤੋਂ ਬਾਅਦ ਜਦੋਂ ਛਾਨਬੀਨ ਕੀਤੀ ਗਈ ਤੇ ਉਸ ਪ੍ਰਿੰਟਰ ਤੱਕ ਪਹੁੰਚਿਆ ਗਿਆ। ਸਭ ਤੋਂ ਵੱਡੀ ਗੱਲ ਕਿ ਦੇਖਣ ਨੂੰ ਇਹ ਮਿਲਿਆ ਕਿ ਜਿਨ੍ਹਾਂ ਦੀ ਪ੍ਰਿੰਟਿੰਗ ਪ੍ਰੈਸ ਦੇ ਵਿੱਚ ਉਹ ਸਾਰੀ ਛਪਾਈ ਹੁੰਦੀ ਪਈ ਹੈ, ਇੱਕ ਸਾਬਤ ਸੂਰਤ ਅੰਮ੍ਰਿਤਧਾਰੀ ਪਰਿਵਾਰ ਤੋਂ ਜਿਨ੍ਹਾਂ ਦੀ ਉਹ ਪ੍ਰਿੰਟਿੰਗ ਪ੍ਰੈਸ ਲੱਗੀ ਹੋਈ ਹੈ। ਅਸੀਂ ਵੀ ਜਾਣਕਾਰੀ ਲਿੱਤੀ ਔਰ ਸਾਡੀ ਟੀਮ ਨੇ ਜਦੋਂ ਸਰਵੇ ਕੀਤਾ, ਇਸ ਚੀਜ਼ ਦੀ ਛਾਣਬੀਨ ਕੀਤੀ, ਇਸ ਕੇਸ ਨੂੰ ਲੈ ਕੇ ਅਸੀਂ ਛਾਣਬੀਨ ਕਰਦੇ ਹੋਏ ਉਸ ਪ੍ਰਿੰਟਿੰਗ ਪ੍ਰੈਸ ਦੇ ਮਾਲਕ ਕੋਲ ਪਹੁੰਚ ਗਏ, ਜਿਹੜੇ ਕਿ ਇੱਕ ਗੁਰੂ ਸਿੱਖ ਨੇ, ਗੁਰੂ ਦੇ ਪਿਆਰੇ ਸਿੱਖ ਕਵਾਂਗਾ। ਵਾਕਈ ਮਿਲਣ ਤੋਂ ਬਾਅਦ ਮੈਂ ਅਹਿਸਾਸ ਹੋਇਆ ਕਿ ਵਾਕਈ ਉਸ ਗੁਰੂ ਦੇ ਪਿਆਰੇ ਸਿੱਖ ਦੇ ਵਿੱਚ ਨਿਮਰਤਾ ਕਿੰਨੀ ਹੈ, ਦੇਖਣ ਨੂੰ ਮਿਲਿਆ। ਗਲਤੀਆਂ ਹਰ ਕਿਸੇ ਕੋਲੋਂ ਹੋ ਜਾਂਦੀਆਂ, ਕਈ ਵਾਰ ਜਾਣਬੁੱਝ ਕੇ, ਕਈ ਵਾਰ ਅਣਜਾਣਪੁਣੇ ਦੇ ਵਿੱਚ। ਅਸਲ ਵਿੱਚ ਉੱਥੇ ਖਾਲੀ ਗੁਰੂ ਨਾਨਕ ਪਾਤਸ਼ਾਹ ਦੀ ਜਨਮ ਸਾਖੀ ਦੀ ਛਪਾਈ ਦਾ ਕੰਮ ਨਹੀਂ ਹੁੰਦਾ, ਉੱਥੇ ਹਨੂਮਾਨ ਚਾਲੀਸਾ ਵੀ ਛਪਾਈ ਜਾਂਦੀ ਹੈ, ਭਗਵਤ ਗੀਤਾ ਵੀ ਛਪਾਈ ਜਾਂਦੀ ਹੈ, ਰਮਾਇਣ ਵੀ ਛਪੀ ਜਾਂਦੀ ਹੈ ਔਰ ਉਸ ਤੋਂ ਇਲਾਵਾ ਕਈ ਧਾਰਮਿਕ ਰਸਾਲੇ ਉੱਥੇ ਛਾਪੇ ਜਾਂਦੇ ਨੇ। ਔਰ ਸਭ ਤੋਂ ਵੱਡੀ ਗੱਲ ਜਿਹੜੀ ਅਸੀਂ ਆਪਣੀ ਅੱਖੀਂ ਵੇਖ ਕੇ ਆਏ ਹਾਂ, ਮੈਂ ਤੁਹਾਡੇ ਨਾਲ ਵੀਡੀਓ ਵੀ ਸਾਂਝੀ ਕਰਾਂਗਾ, ਜਿਹੜੀ ਅਸੀਂ ਅੱਖੀਂ ਵੇਖ ਕੇ ਆਏ, ਵਾਕਈ ਇੱਕ ਮਰਿਆਦਾ ਦੇ ਵਿੱਚ ਰਹਿ ਕੇ ਉੱਥੇ ਸਾਰਾ ਵਰਕ ਹੁੰਦਾ ਪਿਆ। ਅਸੀਂ ਖੁਦ, ਸਾਡੀ ਟੀਮ ਨੇ ਵਿਜ਼ਿਟ ਕੀਤਾ ਉੱਥੇ ਔਰ ਵਿਜ਼ਿਟ ਕਰਕੇ ਜਦੋਂ ਵੇਖਿਆ ਕਿ ਵਾਕਈ ਸਾਫ਼ ਸੁਥਰੇ ਤਰੀਕੇ ਨਾਲ ਗੁਰੂ ਦੀ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਉੱਥੇ ਸਾਰੇ ਲੋਕ ਵਰਕ ਕਰਦੇ ਪਏ ਨੇ। ਸਭ ਤੋਂ ਵੱਡੀ ਗੱਲ ਕਿ ਸਿਰ ਢੱਕ ਕੇ, ਤੁਸੀਂ ਜਿਸ ਤਰ੍ਹਾਂ ਦੇਖ ਰਹੇ ਹੋ ਵੀਡੀਓਜ਼ ਤੁਹਾਡੇ ਸਾਹਮਣੇ ਚੱਲ ਰਹੀਆਂ, ਕਿ ਸਿਰ ਢੱਕ ਕੇ ਚਾਹੇ ਉਹ ਹਨੂਮਾਨ ਚਾਲੀਸਾ ਹੋਏ, ਚਾਹੇ ਭਾਗਵਤ ਗੀਤਾ ਹੋਏ, ਚਾਹੇ ਗੁਰੂ ਨਾਨਕ ਸਾਹਿਬ ਦੀ ਜਨਮ ਸਾਖੀ ਹੋਵੇ, ਸਾਰੇ ਜਿਹੜੀ ਵੀ ਚੀਜ਼ ਉੱਥੇ ਪ੍ਰਿੰਟਿੰਗ ਹੁੰਦੀ ਹੈ, ਉਹ ਵਾਕਈ ਬਕਾਇਦਾ ਸਿਰ ਢੱਕ ਕੇ ਛਾਪੀ ਜਾਂਦੀ ਹੈ ਤਾਂ ਕਿ ਮਰਿਆਦਾ ਦਾ ਕੋਈ ਘਾਣ ਨਾ ਹੋ ਸਕੇ। ਸਾਡੀ ਗੱਲਬਾਤ ਜਦੋਂ ਪ੍ਰਿੰਟਿੰਗ ਪ੍ਰੈਸ ਦੇ ਮਾਲਕ ਨਾਲ ਹੋਈ ਤਾਂ ਉਹਨਾਂ ਨੇ ਸਾਨੂੰ ਸਾਰੀ ਜਾਣਕਾਰੀ ਜਿਹੜੀ ਦਿੱਤੀ, ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਔਰ ਉਸ ਫੈਕਟਰੀ ਨੂੰ ਦਿਖਾਉਣ ਚੱਲਾਂ ਜਿਸ ਫੈਕਟਰੀ ਦੇ ਵਿੱਚ ਪ੍ਰਿੰਟਿੰਗ ਹੁੰਦੀ ਹੈ ਔਰ ਇਸ ਦਾ ਜਿਹੜੀ ਘਟਨਾ ਵਾਪਰੀ ਬੀਤੇ ਐਤਵਾਰ, ਉਹ ਘਟਨਾ ਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਆਓ ਪਹਿਲੇ ਉਹ ਵੀਡੀਓ ਵੇਖੀਏ ਜਿਹੜੀ ਅਸੀਂ ਉੱਥੇ ਵਿਜ਼ਿਟ ਕੀਤਾ। ਜਿਸ ਤਰ੍ਹਾਂ ਕਿ ਸੰਗਤ ਜਾਣਦੀ ਹੈ ਕਿ ਅੱਜ ਤੋਂ 3 ਦਿਨ ਪਹਿਲਾਂ ਪੀਰਾਂ ਗੜੀ ਜਿਹੜਾ ਅਸੀਂ ਵੀਡੀਓ ਵੀ ਪਾਈ ਸੀ ਕਿ ਸਾਖੀ ਦੀਆਂ ਜਿਹੜੀਆਂ ਬੁੱਕਾਂ ਉੱਥੇ ਰੋਡ ਦੇ ਉੱਤੇ ਖਿਲਰੀਆਂ ਪਈਆਂ ਸੀ। ਅਸੀਂ ਅੱਜ ਪਹੁੰਚ ਚੁੱਕੇ ਹਾਂ ਉਸੇ ਪ੍ਰਿੰਟਿੰਗ ਪ੍ਰੈਸ ਦੇ ਵਿੱਚ ਜਿੱਥੇ ਕਿ ਉਹ ਸਾਖੀ ਦੀਆਂ ਗਲਤੀ ਦੇ ਨਾਲ ਉੱਥੇ ਪਹੁੰਚੀਆਂ ਨੇ। ਉਹੀ ਜਨਮ ਸਾਖੀ ਹੈ ਗੁਰੂ ਨਾਨਕ ਪਾਤਸ਼ਾਹ ਦੀ, ਜਿਹੜੀਆਂ ਉਹ ਨਵੀਂ ਪ੍ਰਿੰਟਿੰਗ ਪ੍ਰੈਸ ਤੇ ਪਹੁੰਚੀਆਂ। ਉਹ ਅੰਗ ਸੀ ਜਿਹੜੇ ਕਿ ਬਾਈ ਮਿਸਟੇਕ ਕਿਤੇ ਪ੍ਰਿੰਟਿੰਗ ਦੀ ਕੋਈ ਕਮੀ ਰਹਿ ਗਈ ਹੁੰਦੀ ਹੈ ਜਿਸ ਤਰ੍ਹਾਂ ਛਪਦੀਆਂ, ਉਹਦੇ ਵਿੱਚ ਅੱਜ ਦੇ ਇਹਨਾਂ ਨੇ ਰੂਮ ਬਣਾਇਆ, ਕਿਉਂਕਿ ਉਹ ਹਾਦਸਾ ਇਹੋ ਜਿਹਾ ਵਾਪਰਿਆ ਕਿ ਅੱਗੋਂ ਤੋਂ ਇਸ ਚੀਜ਼ ਨੂੰ ਡੀਪਲੀ ਲੈ ਲੈ ਕੇ ਕਦੇ ਕੋਈ ਵਿਵਾਦ ਨਾ ਹੋਵੇ। ਬਾਕੀ ਮੈਂ ਇੱਥੇ ਸਾਰੀ ਵੀਡੀਓਗ੍ਰਾਫਰੀ ਕੀਤੀ, ਜਿੱਥੇ ਵੇਖਣ ਨੂੰ ਮਿਲਿਆ ਕਿ ਪਿੱਛੇ ਦਿਖਾਏਗਾ ਤੁਹਾਨੂੰ ਕਿ ਜਿਸ ਤਰ੍ਹਾਂ ਇਹ ਹਨੂਮਾਨ ਚਾਲੀਸਾ ਛਾਪਦੇ ਪਏ ਨੇ, ਬਿਲਕੁਲ ਇਸੇ ਤਰੀਕੇ ਨਾਲ ਜਦੋਂ ਗੁਰੂ ਨਾਨਕ ਪਾਤਸ਼ਾਹ ਦੀ ਜਨਮ ਸਾਖੀ ਦੀ ਵੀ ਬੁੱਕਾਂ ਛਾਪੀਆਂ ਗਈਆਂ ਨੇ, ਉਹ ਇਸੇ ਤਰੀਕੇ ਨਾਲ ਸਿਰ ਢੱਕ ਕੇ ਸਾਰੇ ਵੀਰ ਕੰਮ ਕਰਦੇ ਨੇ। ਤੁਸੀਂ ਵੇਖਦੇ ਪਏ ਹੋ, ਇਹ ਖਾਲੀ ਐ ਨਹੀਂ ਕਿ ਹਨੂਮਾਨ ਚਾਲੀਸਾ ਇਸ ਤਰ੍ਹਾਂ ਛਾਪ ਰਹੇ ਨੇ, ਜਦੋਂ ਜਨਮ ਸਾਖੀ ਵੀ ਛਾਪੀ ਜਾ ਰਹੀ ਸੀ ਤੇ ਇਹ ਡਿਪਾਰਟਮੈਂਟ ਹੀ ਸਾਨੂੰ ਵੀਰ ਜੀ ਨੇ ਦੱਸਿਆ, ਜਿਨ੍ਹਾਂ ਦੇ ਇੱਥੇ ਪ੍ਰਿੰਟਿੰਗ ਦਾ ਕੰਮ ਚੱਲਦਾ ਹੈ, ਕਿ ਇਹ ਡਿਪਾਰਟਮੈਂਟ ਹੀ ਇਸ ਤਰ੍ਹਾਂ ਕਿ ਇੱਥੇ ਧਾਰਮਿਕ ਰਸਾਲੇ ਛਾਪੇ ਜਾਂਦੇ ਨੇ, ਕਦੀ ਗੀਤਾ, ਕਦੀ ਹਨੂਮਾਨ ਚਾਲੀਸਾ ਤੇ ਕਦੀ ਰਮਾਇਣ ਤੇ ਕਦੀ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਸਾਖੀਆਂ। ਤੁਸੀਂ ਜਿੱਥੇ ਵੀ ਦੇਖ ਰਹੇ ਹੋ, ਨਜ਼ਰ ਮਾਰ ਰਹੇ ਹੋ, ਤੁਸੀਂ ਵੇਖੋ ਕਿ ਹਰ ਤਰਫ ਸਿਰ ਢੱਕ ਕੇ ਪੂਰਾ ਮਰਿਆਦਾ ਦੇ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਮਰਿਆਦਾ ਦੀ ਘਾਣ ਨਾ ਹੋਵੇ। ਜਿਹੜੀ ਉੱਥੇ ਪੀਰਾਂ ਗੜੀ ਦੇ ਵਿੱਚ ਭਾਣਾ ਵਾਪਰਿਆ, ਜਿਹੜਾ ਕਿ ਉੱਥੇ ਭਾਣਾ ਵਾਪਰਿਆ ਪੀਰਾਂ ਗੜੀ ਦੇ ਵਿੱਚ, ਤੁਸੀਂ ਵੇਖਿਆ ਸੀ ਕਿ ਆਪਾਂ ਖੁਦ ਵੀਡੀਓ ਕਵਰਿੰਗ ਕੀਤੀ ਸੀ ਉੱਥੇ ਜਾ ਕੇ। ਜਦੋਂ ਸਾਨੂੰ ਫੋਨ ਆਇਆ ਸੀ ਤੇ ਦੱਸਿਆ ਗਿਆ ਸੀ ਕਿ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ, ਲੇਕਿਨ ਜਦੋਂ ਅਸੀਂ ਮੌਕੇ ਤੇ ਪਹੁੰਚੇ ਤੇ ਅਸੀਂ ਖੁਦ ਵੇਖਿਆ ਆਪਣੀ ਅੱਖੀਂ ਕਿ ਉਹ ਜਨਮ ਸਾਖੀ ਦੀਆਂ ਅੰਗ ਸੀ ਜਿਹੜੇ ਕਿ ਪ੍ਰਿੰਟਿੰਗ ਜਿਨ੍ਹਾਂ ਦੇ ਵਿੱਚ ਕੋਈ ਕਮੀ ਸੀ, ਜਿਹੜੀ ਇੱਥੋਂ ਇਹਨਾਂ ਨੇ ਇੱਕ ਬੋਰੀ ਦੇ ਵਿੱਚ ਰੱਖ ਕੇ ਰੱਖੇ ਹੋਏ ਸੀ। ਜਦੋਂ ਗਲਤੀ ਦੇ ਨਾਲ ਜਦੋਂ ਬਾਕੀ ਇੱਥੇ ਬੁੱਕਸ ਵੀ ਛਪਦੀਆਂ, ਬੱਚਿਆਂ ਦੀਆਂ ਬੁੱਕਸ ਵਗੈਰਾ ਤੁਸੀਂ ਵੇਖ ਸਕਦੇ ਹੋ, ਇਹ ਬੁੱਕਾਂ ਛਪਦੀਆਂ ਪਈਆਂ, ਸਕੂਲ ਦਾ ਵੀ ਕੰਮ ਹੈ। ਜਿਨ੍ਹਾਂ ਦੀ ਪ੍ਰਿੰਟਿੰਗ ਦੀ ਮਿਸਟੇਕ ਹੋ ਜਾਂਦੀ ਹੈ, ਉਹ ਸਾਰਾ ਡਿਸਟਰੋਏ ਕਰਨ ਵਾਸਤੇ ਇਹ ਬਕਾਇਦਾ ਕਿਤੇ ਭੇਜਦੇ ਨੇ। ਉਸੇ ਦੇ ਵਿੱਚ ਡਿਸਟਰੋਏ ਕਰਨ ਵਾਸਤੇ ਉਹ ਸਾਰਾ ਸਮਾਨ ਜਾ ਰਿਹਾ ਸੀ, ਜਿਹਦੇ ਵਿੱਚ ਜਨਮ ਸਾਖੀ ਦੀਆਂ ਵੀ ਪ੍ਰਿੰਟਿੰਗ ਵਾਲੀਆਂ ਕੁਝ ਬੋਰੀਆਂ ਪਈਆਂ ਸੀ, ਜਿਹੜੀ ਬੋਰੀ ਉਹ ਗਲਤੀ ਨਾਲ ਟਰੱਕ ਵਾਲਾ ਚੁੱਕ ਕੇ ਲੈ ਗਿਆ, ਜੋ ਕਿ ਇੱਥੇ ਦੇ ਪ੍ਰਿੰਟਿੰਗ ਪ੍ਰੈਸ ਦੇ ਮਾਲਕ ਸਾਡੇ ਨਾਲ ਚਰਚਾ ਕਰ ਰਹੇ ਨੇ। ਮੈਂ ਮਰਿਆਦਾ ਤੁਹਾਨੂੰ ਦਿਖਾਣਾ ਚਾਹਾਂਗਾ ਕਿ ਤੁਸੀਂ ਵੇਖ ਰਹੇ ਹੋ ਇਹ ਸਾਰੀਆਂ ਬੁੱਕਾਂ ਜਿੰਨੀਆਂ ਵੀ ਛਪਦੀਆਂ, ਇਹ ਗੀਤਾ ਦੀਆਂ ਛਪਦੀਆਂ ਪਈਆਂ, ਮਹਾਂਭਾਰਤ ਦੀਆਂ। ਇਸ ਤਰ੍ਹਾਂ ਦਾ ਹੀ ਇੱਕ ਤੁਹਾਨੂੰ ਧਿਆਨ ਹੋਏਗਾ, ਸੰਗਤ ਨੇ ਅਗਰ ਦੇਖਿਆ ਗਿਆ, ਬਿਲਕੁਲ ਇਸ ਤਰ੍ਹਾਂ ਦਾ ਹੀ ਇੱਕ ਕੈਲੰਡਰ ਸਾਨੂੰ ਉੱਥੇ ਮਿਲਿਆ ਸੀ, ਜਿਹਦੇ ਕਰਕੇ ਸਾਨੂੰ ਪਤਾ ਲੱਗਿਆ ਸੀ ਕਿ ਪ੍ਰਿੰਟਿੰਗ ਕਿੱਥੋਂ ਹੋ ਰਹੀ ਹੈ। ਬਾਕੀ ਕੋਸ਼ਿਸ਼ ਬੰਦਿਆਂ ਦੀ ਸਾਰਿਆਂ ਦੀ ਆਹੀ ਹੈ ਕਿ ਸਿਰ ਢੱਕ ਕੇ ਇਸ ਮਰਿਆਦਾ ਨੂੰ ਕਰ ਰਹੇ ਨੇ, ਫੋਲੋ ਕਰ ਰਹੇ ਨੇ, ਤਾਂ ਕਿ ਕੋਈ ਮਿਸਟੇਕ ਨਾ ਹੋ ਸਕੇ। ਜਿਹੜਾ ਬੋਰਾ ਮੈਂ ਤੁਹਾਨੂੰ ਦੱਸਦਾ ਚਾਹਾਂਗਾ, ਮੇਰੇ ਨਾਲ ਆ ਜੇ ਮੇਰਾ ਵੀਰ, ਜਿਹੜੀ ਜਨਮ ਸਾਖੀ ਦੀਆਂ ਪ੍ਰਿੰਟਿੰਗ ਦੀ ਮਿਸਟੇਕ ਸੀ, ਉਹ ਕਿਤੇ ਇੱਥੇ ਇਹਨਾਂ ਨੇ ਰੱਖੀ ਹੁੰਦੀ ਸੀ। ਜਦੋਂ ਸਕੂਲ ਦੀਆਂ ਕਿਤਾਬਾਂ ਦੇ ਵਿੱਚ ਪ੍ਰਿੰਟਿੰਗ ਦੀ ਮਿਸਟੇਕ ਸੀ, ਉਹ ਡਿਸਟਰੋਏ ਕਰਨ ਵਾਸਤੇ ਲੈ ਕੇ ਪੇਪਰ ਇਹਨਾਂ ਨੇ ਭੇਜਣਾ ਸੀ, ਉਸੇ ਦੇ ਨਾਲ ਹੀ ਗਲਤੀ ਦੇ ਨਾਲ ਉਹ ਵੀ ਇੱਕ ਬੋਰਾ ਚੁੱਕਿਆ ਗਿਆ, ਜਿਸ ਬੋਰੇ ਦੇ ਵਿੱਚ ਉਹ ਜਨਮ ਸਾਖੀ ਦੀ ਪ੍ਰਿੰਟਿੰਗ ਮਿਸਟੇਕ ਵਾਲਾ ਅੰਗ ਪਏ ਹੋਏ ਸੀ। ਹੁਣ ਅਸੀਂ ਆ ਕੇ ਵੇਖਿਆ ਕਿ ਇਹ ਜਿਹੜਾ ਕੈਬਿਨ ਬਣਿਆ ਹੋਇਆ, ਜਦੋਂ ਪਰਸੋਂ ਦੀ ਘਟਨਾ ਵਾਪਰੀ ਹੈ ਤੇ ਉਸ ਤੋਂ ਬਾਅਦ ਇਸ ਪ੍ਰਿੰਟਿੰਗ ਪ੍ਰੈਸ ਦੇ ਵੀਰ ਜੀ ਨੇ ਬੜੀ ਸਮਝਦਾਰੀ ਨਾਲ ਇਸ ਕੰਮ ਨੂੰ ਕੀਤਾ ਕਿ ਹੁਣ ਉਹ ਜਿੰਨੀ ਵੀ ਕੋਈ ਧਾਰਮਿਕ ਜਿੰਨੇ ਵੀ ਰਸਾਲੇ ਨੇ, ਚਾਹੇ ਉਹ ਸਿੱਖ ਧਰਮ ਨਾਲ ਰਿਲੇਟਡ ਹੋਣ, ਚਾਹੇ ਉਹ ਹਿੰਦੂ ਭਾਈਚਾਰੇ ਦੇ ਹੋਣ, ਚਾਹੇ ਕਿਸੇ ਵੀ ਭਾਈਚਾਰੇ ਦੇ ਹੋਣ, ਉਹਨਾਂ ਨੂੰ ਬਕਾਇਦਾ ਮਰਿਆਦਾ ਦੇ ਨਾਲ ਅੰਦਰ ਰੱਖ ਦਿੱਤਾ ਗਿਆ, ਤਾਂ ਕਿ ਅਗਰ ਪ੍ਰਿੰਟਿੰਗ ਮਿਸਟੇਕ ਵੀ ਹੋਵੇ ਤੇ ਉਹਨਾਂ ਨੂੰ ਇਹਨਾਂ ਦੀ ਦੇਖ ਰੇਖ ਦੇ ਵਿੱਚ ਭੇਜਿਆ ਜਾਏ। ਵੀਰ ਜੀ ਨੂੰ ਅਸੀਂ ਇੱਕ ਸਲਾਹ ਜ਼ਰੂਰ ਦਿੱਤੀ ਕਿ ਇੱਥੇ ਹੀ ਡਿਸਟਰੋਏ ਕਰਨ ਦੀ ਇੱਕ ਅੱਜ ਕੱਲ੍ਹ ਮਸ਼ੀਨ ਆਉਂਦੀ ਹੈ, ਕਟਰ ਮਸ਼ੀਨ, ਜਿਹਦੇ ਉੱਤੇ ਪ੍ਰਿੰਟਿੰਗ ਗਲਤ ਹੋ ਜਾਏ ਤੇ ਉਹਨੂੰ ਉਹਦੇ ਵਿੱਚ ਬਿਲਕੁਲ ਕਟਿੰਗ ਕਰ ਦਿੱਤਾ ਜਾਂਦਾ। ਉਹ ਇੱਥੇ ਲਿਆਉਣ ਤੇ ਤਾਂ ਕਿ ਮਰਿਆਦਾ ਦਾ ਹੀ ਘਾਣ ਨਾ ਹੋ ਸਕੇ। ਅੱਜ ਰੋਡ ਦੇ ਉੱਤੇ ਇੱਕ ਹਾਦਸਾ ਵਾਪਰਿਆ, ਕੱਲ੍ਹ ਨੂੰ ਕਿਸੇ ਹੋਰ ਧਾਰਮਿਕ ਰਸਾਲੇ ਦਾ ਵੀ ਅਗਰ ਇਹੋ ਜਿਹਾ ਕੰਮ ਹੋਏਗਾ ਤੇ ਉਹਦੇ ਵਿੱਚ ਕਿਤੇ ਨਾ ਕਿਤੇ ਮਾਹੌਲ ਖਰਾਬ ਹੋਏਗਾ। ਸਾਡੀ ਗੱਲਬਾਤ ਜਦੋਂ ਜਸਵੀਰ ਸਿੰਘ ਜੀ ਨਾਲ ਹੋਈ ਤੇ ਬਕਾਇਦਾ ਉਹਨਾਂ ਨੂੰ ਕਿਹਾ ਗਿਆ ਕਿ ਚਾਹੇ ਆ ਬਾਈ ਮਿਸਟੇਕ ਹੋਇਆ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਵਾਰੀ ਪੇਸ਼ ਹੋਵੋ, ਜੋ ਵੀ ਗਲਤੀ ਹੋ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹੱਕ ਹੈ ਕਿ ਉਹ ਬੰਦਾ ਜਿਹਨੂੰ ਮਾਫੀ ਦੇਣੀ ਹੈ ਉਸ ਬੰਦੇ ਨੂੰ ਉਹ ਅਕਾਲ ਤਖਤ ਸਾਹਿਬ ਨੇ ਦੇਣੀ ਹੈ ਜਾਂ ਨਹੀਂ ਦੇਣੀ, ਜਾਂ ਕੋਈ ਸਜ਼ਾ ਲਗਾਉਣੀ ਹੈ। ਇਹ ਸਾਰੀ ਦੇਖ ਰੇਖ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਨਿਗਰਾਨੀ ਵਿੱਚ ਹੋਏਗੀ। ਸੰਗਤ ਨੂੰ ਬੇਨਤੀ, ਇਹ ਅਪਡੇਟ ਦੇਣਾ ਸਾਡਾ ਫਰਜ਼ ਬਣਦਾ ਸੀ, ਕਿਉਂਕਿ ਅਸੀਂ ਪਹਿਲੀ ਵੀਡੀਓ ਅਸੀਂ ਹੀ ਪਾਈ ਸੀ ਉਸ ਦਿਨ ਰਾਤੀ ਪੀਰਾਂਗੜੀ ਫਲਾਈਓਵਰ ਤੇ ਪਹੁੰਚ ਕੇ। ਸੰਗਤ ਨੂੰ ਬੇਨਤੀ ਕਰਾਂਗਾ ਵੀ ਹੋ ਸਕਦਾ ਕਿ ਇਹ ਮਿਸਟੇਕ ਦੇ ਨਾਲ ਹੀ ਇਹ ਕੰਮ ਹੋਇਆ ਹੋਏ, ਜਿਹਦੀ ਤਹਿਕੀਕਾਤ ਪੁਲਿਸ ਨੇ ਵੀ ਕੀਤੀ ਹੈ ਔਰ ਜਿਹੜਾ ਟਰੱਕ ਵਾਲਾ ਇੱਥੋਂ ਸਮਾਨ ਲੈ ਕੇ ਗਿਆ, ਉਹ ਟਰੱਕ ਵਾਲੇ ਦੀ ਬਕਾਇਦਾ ਪਰਚੀ, ਜਿਹੜੀ ਜਗ੍ਹਾ ਜਾ ਕੇ ਸਮਾਨ ਤੋਲਿਆ ਗਿਆ ਉਸ ਕੰਡੇ ਦੀ ਪਰਚੀ, ਉਸ ਤੋਂ ਬਾਅਦ ਜਿੱਥੇ ਉਹ ਟਰੱਕ ਵਾਲੇ ਨੇ ਸਮਾਨ ਪਹੁੰਚਾਉਣਾ ਸੀ ਉੱਥੇ ਜਿਹੜੇ ਜਨਮ ਸਾਖੀ ਦੇ ਅੰਗ ਘੱਟ ਮਿਲੇ, ਉਹਨਾਂ ਦਾ ਵਜਨ ਤਕਰੀਬਨ 60-70 ਕਿਲੋ ਵਜਨ ਉਹ ਵੀ ਘੱਟ ਨਿਕਲਿਆ, ਉਹਦੀ ਵੀ ਪਰਚੀ ਬਕਾਇਦਾ ਪੁਲਿਸ ਕੋਲ ਪਹੁੰਚ ਚੁੱਕੀ ਹੈ। ਪੁਲਿਸ ਆਪਣੀ ਤਹਿਕੀਕਾਤ ਬਿਲਕੁਲ ਨਿਸ਼ਪਕਸ਼ ਹੋ ਕੇ ਕਰ ਰਹੀ ਹੈ। ਸਾਡਾ ਫਰਜ਼ ਸੀ ਅੱਜ ਇੱਥੇ ਪਹੁੰਚਣਾ, ਸੰਗਤ ਨੂੰ ਅਪਡੇਟ ਦੇਣਾ। ਤੁਸੀਂ ਵੇਖੀਏ ਸਾਰੀ ਵੀਡੀਓ, ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਮਰਿਆਦਾ ਵਿੱਚ ਕੋਈ ਕਮੀ ਨਹੀਂ ਕੀਤੀ ਜਾ ਰਹੀ। ਕਿਤੇ ਨਾ ਕਿਤੇ ਬਾਈ ਮਿਸਟੇਕ ਮੈਨੂੰ ਲੱਗਦਾ ਇਹ ਕੰਮ ਹੋਇਆ। ਪਰਿਵਾਰ ਨੂੰ ਅਸੀਂ ਮਿਲੇ ਹਾਂ, ਪਰਿਵਾਰ ਸਾਬਤ ਸੂਰਤ ਅੰਮ੍ਰਿਤਧਾਰੀ ਹੈ ਔਰ ਸਿੰਘ ਸਾਹਿਬ ਦੀਆਂ ਬੱਚੀਆਂ ਨੇ ਵੀ ਕੇਸਗੀ ਸਿਰ ਤੇ ਸਜਾਈ ਹੋਈ, ਤੇ ਮੈਂ ਨਹੀਂ ਸਮਝਦਾ ਕਿ ਇਹੋ ਜਿਹੇ ਪ੍ਰਿੰਟਿੰਗ ਪ੍ਰੈਸ ਦੇ ਮਾਲਕ ਕੋਲੋਂ ਕਿ ਇਹ ਜਿਹੜੀ ਗਲਤੀ ਹੋਈ ਹੈ ਇਹ ਜਾਣਬੁੱਝ ਕੇ ਹੋਈ ਹੈ। ਮੈਂ ਨਹੀਂ ਸਮਝਦਾ ਕਿ ਉਹਨਾਂ ਨੇ ਜਾਣਬੁੱਝ ਕੇ ਕੁਝ ਕੀਤਾ। ਹਾਂ, ਉਸ ਟਰੱਕ ਵਾਲੇ ਦੀ ਜ਼ਰੂਰ ਗਲਤੀ ਹੈ ਕਿ ਉਹ ਸਮਾਨ ਬਿਨਾਂ ਪੁੱਛੇ ਤੋਂ ਚੁੱਕ ਕੇ ਲੈ ਗਿਆ ਔਰ ਬਾਅਦ ਚੋਂ ਕਿਤੇ ਉਹ ਟਰੱਕ ਦੇ ਵਿੱਚੋਂ ਗਿਰ ਗਿਆ। ਇਸ ਚੀਜ਼ ਦੀ ਅਸੀਂ ਵੀ ਪੁਸ਼ਟੀ ਕੀਤੀ ਸੀ ਕਿ ਜਦੋਂ ਸਾਡੀ ਵੀਡੀਓ ਤੁਸੀਂ ਪਿਛਲੀ ਚੁੱਕ ਕੇ ਦੇਖ ਲਿਓ ਤੇ ਅਸੀਂ ਕਿਹਾ ਸੀ ਬਕਾਇਦਾ ਇੱਕ ਬੋਰੀ ਮਿਲੀ ਹੈ, ਉਹ ਬੋਰੀ ਦੇ ਵਿੱਚੋਂ ਲੱਗਦਾ ਇਹ ਸਮਾਨ ਗਿਰਿਆ। ਸੋ ਸੰਗਤ ਜੀ, ਇਹ ਸੀ ਅੱਜ ਦੀ ਅਪਡੇਟ। ਦਿਓ ਜੀ ਅਸੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਸਾਰੀ ਤੁਸੀਂ ਵੀਡੀਓ ਵੇਖੀ ਹੈ ਜਿਹਦੇ 'ਚ ਅਸੀਂ ਤੁਹਾਨੂੰ ਦਿਖਾਇਆ ਕਿ ਅਸੀਂ ਕਿਸ ਤਰ੍ਹਾਂ ਫੈਕਟਰੀ 'ਚ ਗਏ, ਕਿਸ ਤਰ੍ਹਾਂ ਸਾਰਾ ਵਿਜ਼ਿਟ ਕੀਤਾ। ਇੱਥੇ ਸਭ ਤੋਂ ਵੱਡੀ ਗੱਲ ਦੇਖਣ ਨੂੰ ਇਹ ਮਿਲੀ ਕਿ ਜਦੋਂ ਮੈਨੂੰ ਉਸ ਫੈਕਟਰੀ ਦੇ ਮਾਲਕ ਨਾਲ ਗੱਲਬਾਤ ਹੋਈ, ਇੱਕ ਪਤਾ ਲੱਗਿਆ ਕਿ ਵਾਕਈ ਉਹ ਗੁਰੂ ਨੂੰ ਮੰਨਣ ਵਾਲਾ ਪਰਿਵਾਰ ਹੈ, ਕਿਉਂਕਿ ਬੱਚਿਆਂ ਨੇ ਵੀ ਸਿਰ ਤੇ ਕੇਸਗੀ ਸਜਾਈ ਹੋਈ। ਜਿਹੜੇ ਪ੍ਰਿੰਟਿੰਗ ਪ੍ਰੈਸ ਦੇ ਮਾਲਕ ਨੇ ਉਹਨਾਂ ਨੇ ਵੀ ਅੰਮ੍ਰਿਤਪਾਨ ਕੀਤਾ ਹੋਇਆ ਔਰ ਸਭ ਤੋਂ ਵੱਡੀ ਗੱਲ ਕਿ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਗਲਤੀ ਦਾ ਅਹਿਸਾਸ ਦੇਖਦੇ ਹੋਏ ਉਹਨਾਂ ਨੇ ਸ਼੍ਰੀ ਅਖੰਡ ਪਾਠ ਸਾਹਿਬ ਦਾ ਇੱਕ ਪਾਠ ਵੀ ਰਖਵਾ ਦਿੱਤਾ, ਜਿਸ ਦਾ ਭੋਗ ਜਲਦੀ ਪੈਣਗੇ। ਉਹਦੀ ਵੀ ਵੀਡੀਓ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ ਜੇ ਸੰਗਤਾਂ ਫਰਮਾਇਸ਼ ਕਰਨਗੀਆਂ। ਤੇ ਉਸ ਅਖੰਡ ਪਾਠ ਸਾਹਿਬ ਤੋਂ ਬਾਅਦ ਉਹਨਾਂ ਨੇ ਆਪਣੀ ਭੁੱਲ ਬਖਸ਼ਵਾਈ, ਕਿਉਂਕਿ ਹਾਲਾਂਕਿ ਗਲਤੀ ਉਹਨਾਂ ਕੋਲੋਂ ਨਹੀਂ ਹੋਈ। ਜਿਹੜੀ ਜਾਣਕਾਰੀ ਮਿਲੀ ਉਸ ਜਾਣਕਾਰੀ ਦੇ ਮੁਤਾਬਿਕ ਮੈਂ ਤੁਹਾਨੂੰ ਦੱਸ ਹੀ ਦਿੱਤਾ ਉਸ ਵੀਡੀਓ 'ਚ, ਫਿਰ ਮੈਂ ਰਿਪੀਟ ਕਰ ਦਿੰਦਾ ਕਿ ਜਦੋਂ ਉੱਥੇ ਸਕੂਲ ਦੀਆਂ ਬੁੱਕਸ ਵੀ ਛਪਦੀਆਂ, ਜਿਨ੍ਹਾਂ ਦੀ ਪ੍ਰਿੰਟਿੰਗ ਖਰਾਬ ਹੋਣ ਕਰਕੇ ਅਲੱਗ ਬੋਰੀਆਂ ਵਿੱਚ ਮਾਲ ਪਿਆ ਹੁੰਦਾ। ਉਸੇ ਮਾਲ ਦੇ ਨਾਲ ਜਦੋਂ ਜਨਮ ਸਾਖੀ ਜਾਂ ਕੋਈ ਧਾਰਮਿਕ ਰਸਾਲੇ ਵੀ ਛਾਪੇ ਜਾਂਦੇ ਨੇ, ਉਹਨਾਂ ਦੀਆਂ ਬੋਰੀਆਂ ਦੇ ਵਿੱਚ ਵੀ ਅੰਗ ਰੱਖੇ ਜਾਂਦੇ ਨੇ। ਉਹ ਬੋਰੀ, ਦੋ ਬੋਰੀਆਂ ਪਈਆਂ ਹੋਈਆਂ ਸੀ ਜਿਹੜੀ ਸਾਨੂੰ ਜਾਣਕਾਰੀ ਮਿਲੀ, ਔਰ ਇੱਕ ਬੋਰੀ ਅਸੀਂ ਉੱਥੇ ਫੈਕਟਰੀ 'ਤੇ ਵਿਜ਼ਿਟ ਕਰਨ ਗਏ ਹਾਂ, ਜਦੋਂ ਉਸ ਕਮਰੇ ਦੇ ਵਿੱਚ ਦੇਖੀਏ ਪਈ।
ਉਸੇ ਬੋਰੀ ਨੂੰ ਉਹ ਟਰੱਕ ਵਾਲਾ ਗਲਤੀ ਨਾਲ ਚੁੱਕ ਕੇ ਲੈ ਜਾਂਦਾ, ਜਿਹੜੀ ਕਿ ਕਹਿੰਦੇ ਨੇ ਕਿ ਬਦਕਿਸਮਤੀ ਦੇ ਨਾਲ ਉਹੀ ਬੋਰੀ ਉੱਥੇ ਪੀਰਾਂ ਗੜੀ ਫਲਾਈਓਵਰ ਦੇ ਉੱਤੇ ਗਿਰਦੀ ਏ, ਜਿਸ ਬੋਰੀ ਦੇ ਵਿੱਚ ਜਨਮ ਸਾਖੀ ਦੇ ਅੰਗ ਪਏ ਹੁੰਦੇ ਨੇ। ਸੋ ਸੰਗਤ ਨੂੰ ਬੇਨਤੀ, ਇਹ ਸੀ ਉਹ ਅਪਡੇਟ ਜਿਸ ਅਪਡੇਟ ਦਾ ਸੰਗਤ ਇੰਤਜ਼ਾਰ ਕਰ ਰਹੀ ਸੀ ਕਿ ਜਿਹੜੀ ਭਾਣਾ ਵਾਪਰਿਆ 3-4 ਦਿਨ ਪਹਿਲਾਂ, ਉਹਦੇ ਉੱਤੇ ਹਾਲੇ ਤੱਕ ਕੀ ਕਾਰਵਾਈ ਕੀਤੀ ਗਈ। ਹਾਲਾਂਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਰਮ ਪ੍ਰਚਾਰ ਦੇ ਚੇਅਰਮੈਨ ਕਰਮਸਰ ਔਰ ਹਰਮੀਤ ਸਿੰਘ ਕਾਲਕਾ ਨੇ ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਮੰਗੋਲਪੁਰੀ ਥਾਣੇ ਦੇ ਵਿੱਚ ਵੀ ਇੱਕ ਕੰਪਲੇਂਟ ਕੀਤੀ ਸੀ, ਲੇਕਿਨ ਜਦੋਂ ਪਤਾ ਲੱਗਿਆ ਕਿ ਇਹ ਇੱਕ ਜਾਣਬੁੱਝ ਕੇ ਕੋਈ ਸਾਜ਼ਿਸ਼ ਨਾਲ ਨਹੀਂ ਇਹ ਕੰਮ ਹੋਇਆ, ਇੱਕ ਗਲਤੀ ਨਾਲ ਇਹ ਕੰਮ ਹੋਇਆ। ਜਿੱਥੇ ਸੰਗਤ ਜੀ ਅਸੀਂ ਵੱਡੇ ਵੱਡੇ ਲੋਕਾਂ ਨੂੰ ਇਸ ਚੀਜ਼ ਦੇ ਉੱਤੇ ਇੱਕ ਮਾਫੀਨਾਮਾ ਝੱਟ ਦਿੰਦੇ ਹਾਂ, ਇੱਥੇ ਇੱਕ ਪਰਿਵਾਰ ਜਿਹੜਾ ਉਹ ਅੰਮ੍ਰਿਤਧਾਰੀ ਪਰਿਵਾਰ ਹੈ, ਗੁਰਸਿੱਖ ਪਰਿਵਾਰ ਹੈ, ਜਿਹਨੇ ਆਪਣੀ ਗਲਤੀ ਮੰਨਦੇ ਹੋਏ ਸ਼੍ਰੀ ਅਖੰਡ ਪਾਠ ਸਾਹਿਬ ਦਾ ਪਾਠ ਵੀ ਰਖਵਾ ਦਿੱਤਾ। ਮੈਂ ਸਮਝਦਾ ਕਿ ਸੰਗਤ ਸਭ ਤੋਂ ਵੱਡੀ ਹੈ ਜਿਹੜੀ ਸੰਗਤ ਬਖਸ਼ ਦਿੰਦੀ ਹੈ। ਸੋ ਸੰਗਤ ਨੂੰ ਬੇਨਤੀ, ਇਹ ਸੀ ਉਹ ਜਿਹੜਾ ਪੀਰਾਂ ਗੜੀ ਘਟਨਾ ਵਾਪਰੀ ਉਹਦੀ ਅਪਡੇਟ ਵੱਧ ਤੋਂ ਵੱਧ ਸ਼ੇਅਰ ਕਰਕੇ ਜਿਸ ਤਰ੍ਹਾਂ ਤੁਸੀਂ ਉਹਨੂੰ ਵਾਇਰਲ ਕੀਤਾ, ਉਹ ਸੰਗਤਾਂ ਤੱਕ ਪਹੁੰਚੀ ਤੇ ਹੁਣ ਸਾਡੀ ਜ਼ਰੂਰਤ ਹੈ ਕਿ ਉਸ ਵੀਰ ਦੇ ਨਾਲ ਵੀ ਖੜੇ ਹੋਈਏ ਜਿਹੜੇ ਕਿ ਗੁਰੂ ਨੂੰ ਮੰਨਣ ਵਾਲੇ, ਗੁਰੂ ਦੇ ਪਿਆਰ ਵਾਲੇ ਨੇ, ਮਗਰ ਉਹਨਾਂ ਦੇ ਸਟਾਫ ਵੱਲੋਂ ਜਿਹੜੀ ਗਲਤੀ ਹੋਈ ਉਹਦੇ ਕਰਕੇ ਉਹ ਵਾਇਰਲ ਹੋਏ। ਸੰਗਤ ਨੂੰ ਬੇਨਤੀ, ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟ ਰਾਹੀਂ ਜ਼ਰੂਰ ਦੱਸਿਓ ਕਿ ਅਸੀਂ ਵਿਜ਼ਿਟ ਕਰਕੇ ਉਸ ਫੈਕਟਰੀ ਵਿੱਚ ਸਹੀ ਕੀਤਾ ਜਾਂ ਗਲਤ ਕੀਤਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।